ਅੱਜ ਮਤਲਬ ਇੱਕ ਬਹੁਤ ਹੀ ਕਹਿੰਦੇ ਕਿ ਪੁੰਨ ਵਾਲਾ ਕੰਮ ਤੇ ਇੱਕ ਬਹੁਤ ਹੀ ਪਵਿੱਤਰ ਕੰਮ, ਜੋ ਅੱਜ ਪਵਿੱਤਰ ਦਿਹਾੜਾ ਹੀ ਕਹਾਂਗੇ, ਕਿਉਂਕਿ ਕੰਨਿਆ ਦਾਨ ਇੱਕ ਮਹਾਦਾਨ ਕਿਹਾ ਗਿਆ ਹੈ ਆਪਣੇ ਸ਼ਾਸਤਰਾਂ ਦੇ ਵਿੱਚ, ਆਪਣੀ ਸਾਰੇ ਵਿਧਾਨ ਦੇ ਵਿੱਚ ਹੀ। ਤਾਂ ਇਹ SUS club ਜੋ ਹੈ ਆਪਣਾ, ਜਿਮੀ ਉਹਨਾਂ ਦੀ ਟੀਮ, ਇਕਬਾਲ ਉਹਨਾਂ ਦੀ ਟੀਮ, ਸਾਰੀ ਟੀਮ ਨੂੰ ਮੈਂ ਵਧਾਈ ਦੇ ਪਾਤਰ ਨੇ। ਖਾਸ ਕਰਕੇ ਲਲੋਛੀ ਪਿੰਡ ਦੇ ਸਾਰੇ ਲੋਕ ਹੀ ਮੁਬਾਰਕਬਾਦ ਹੈ ਕਿ ਅੱਜ ਉਹਨਾਂ ਦੇ ਲਲੋਛੀ ਦੀ ਧਰਤੀ ਤੇ ਅੱਜ ਕੰਨਿਆਦਾਨ ਮਹਾਦਾਨ ਦਾ ਜੋ ਇਹ ਯੱਗ ਹੈ, ਇਹ ਯੱਗ ਕੀਤਾ ਜਾ ਰਿਹਾ ਹੈ। 11 ਬੱਚੀਆਂ ਦੀ ਸ਼ਾਦੀ, ਬਹੁਤ ਵੱਡਾ ਇੱਕ ਆਯੋਜਨ ਹੈ। ਬਹੁਤ ਕਾਮਯਾਬੀ ਇਹਨਾਂ ਨੂੰ ਮਿਲੀ ਹੈ ਇਸ ਚੀਜ਼ ਦੇ ਵਿੱਚ। ਬਹੁਤ ਲੋਕਾਂ ਦਾ ਇਕੱਠ, ਬਹੁਤ ਲੋਕਾਂ ਨੇ ਪੂਰਾ ਮਤਲਬ ਇਹਨਾਂ ਦਾ ਸਹਿਯੋਗ ਦਿੱਤਾ ਪੂਰਾ। ਇਹਨਾਂ ਦੀ ਟੀਮ ਪਹਿਲਾਂ ਵੀ ਜੋ SUS club ਦੀ ਜਿਹੜੀ ਟੀਮ ਹੈ, ਸਾਰੀ ਮੁਬਾਰਕਬਾਦ ਦੀ ਹੱਕਦਾਰ ਹੈ। ਇਹ ਅੱਗੇ ਵੀ ਇਹ ਸਾਰੇ ਇਹੋ ਜਿਹੇ ਜੋ ਕੰਮ ਨੇ, ਚਾਹੇ ਉਹ ਬਲੱਡ ਡੋਨੇਸ਼ਨ ਦਾ ਕੈਂਪ ਦੇ ਕੰਮ ਨੇ, ਚਾਹੇ ਉਹ ਕਿਸੇ ਦੀ ਗਰੀਬ ਪਰਿਵਾਰਾਂ ਦੀ ਮਦਦ ਦਾ ਕੰਮ ਹੋਵੇ, ਚਾਹੇ ਉਹ ਹੁਣ ਇਹ ਲੜਕੀਆਂ ਦੀ ਸ਼ਾਦੀ ਹਰ ਵਾਰੀ ਕਰਦੇ ਨੇ ਤੇ ਇਸ ਵਾਰੀ ਇਹਨਾਂ ਨੇ ਬੜੇ ਪੱਧਰ ਤੇ ਕੀਤਾ ਹੈ। ਮੈਂ ਸਾਰੀ ਟੀਮ ਨੂੰ, SUS ਦੀ ਕਲੱਬ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਸਾਰਿਆਂ ਨੂੰ ਕਹਿਣਾ ਕਿ ਅੱਗੇ ਹੋਰ ਜੋਸ਼ ਤੇ ਹੋਰ ਖਰੋਸ਼ ਦੇ ਨਾਲ ਸਾਰਾ ਉਹ ਜਿਹੜੀ ਇਕਬਾਲ ਉਹਨਾਂ ਦੀ ਟੀਮ ਹੈ, ਜਿਮੀ ਉਹਨਾਂ ਦੀ ਟੀਮ ਹੈ, ਜੋ ਸਾਰੇ ਇਹ ਟੀਮ ਦੇ ਮੈਂਬਰ ਨੇ, ਸਾਰੇ ਹੋਰ ਇਸ ਤਰ੍ਹਾਂ ਦੇ ਹੀ ਜਿਹੜੇ ਉਪਰਾਲੇ ਨੇ ਕਰਦੇ ਰਹਿਣ।
ਗਰੀਬ ਘਰ ਦੀਆਂ ਲੋੜਵੰਦ ਕੁੜੀਆਂ ਦੇ ਅਸੀਂ ਵਿਆਹ ਕਰਾਉਣ ਲੱਗੇ ਹਾਂ। 11 ਕੁੜੀਆਂ ਦੇ ਵਿਆਹ ਕਰਾ ਰਹੇ ਹਾਂ ਅਸੀਂ ਤੇ ਇਹਦੇ ਵਿੱਚ ਸਾਡੇ ਯਾਰ ਦੋਸਤ ਸਾਰੇ ਇਕੱਠੇ ਹੋ ਕੇ ਹਰ ਸਾਲ ਅਸੀਂ ਕਿਤੇ ਨਾ ਕਿਤੇ, ਪਹਿਲਾਂ ਅਸੀਂ ਟੂਰਨਾਮੈਂਟ ਵਗੈਰਾ ਕਰਾਉਂਦੇ ਸੀਗੇ, ਹੁਣ ਇਸ ਵਾਰ ਅਸੀਂ ਵਿਆਹਾਂ ਦਾ ਵੀ ਰੱਖਿਆ ਤੇ ਵਿੱਚ ਬਲੱਡ ਕੈਂਪ ਦਾ ਵੀ ਰੱਖਿਆ ਹੋਇਆ। ਇਹ ਸਾਰੇ ਮੇਰੇ ਯਾਰਾਂ ਦੋਸਤਾਂ ਦੇ ਸਹਿਯੋਗ ਨਾਲ ਕੀਤਾ ਗਿਆ, ਜੋ ਮੇਰੇ ਨਾਲ ਹਿੱਸਾ ਪਾਉਂਦੇ ਨੇ, ਹਰ ਇੱਕ ਸਪੋਰਟ ਕਰਦੇ ਨੇ ਹਰੇਕ ਕੰਮ 'ਚ, ਚੰਗੇ ਕੰਮ 'ਚ। ਮੈਂ ਇਹੀ ਚਾਹੁੰਦਾ ਵੀ, ਇਹੀ ਕਹਿਣਾ ਵੀ ਸਾਰੇ ਨੌਜਵਾਨਾਂ ਨੂੰ ਵੀ ਚੰਗੇ ਕੰਮ ਲਈ ਸਪੋਰਟ ਕਰੋ, ਚੰਗੇ ਕੰਮ ਲਈ ਆਪਣਾ ਅੱਗੇ ਵਧੋ।
ਸਹਿਯੋਗ ਕਿੱਦਾਂ ਦਾ ਮਿਲਿਆ ਪਿੰਡ ਦੇ ਲੋਕਾਂ ਦਾ?
ਪਿੰਡ ਦੇ ਲੋਕਾਂ ਦਾ ਤਾਂ ਠੀਕ ਹੈ, ਪੰਚਾਇਤਾਂ ਦਾ ਬਹੁਤ ਵਧੀਆ ਮਿਲਿਆ ਮੈਨੂੰ ਸਹਿਯੋਗ। ਬਾਕੀ ਕੋਈ ਨਹੀਂ, ਅੱਜ ਕੱਲ੍ਹ ਚੰਗੇ ਕੰਮਾਂ 'ਚ ਕੋਈ ਨਹੀਂ ਸਾਥ ਦਿੰਦਾ ਹੈਗਾ ਜੀ। ਪਰ ਐਂ ਵੀ ਸਾਡੇ ਨਾਲ ਸਾਡੇ ਨੌਜਵਾਨ ਮੁੰਡੇ ਸਾਡੇ ਨਾਲ ਦੇ ਸਾਡਾ ਬਹੁਤ ਸਾਥ ਦਿੰਦੇ ਨੇ ਤੇ ਸਾਡੇ ਨਾਲ ਵੀ ਖੜਦੇ ਨੇ।
ਹਾਂ ਜੀ, ਨੌਜਵਾਨ SUS ਸਪੋਰਟਸ ਕਲੱਬ ਵੱਲੋਂ ਸਾਡੇ ਪਿੰਡ ਦੇ ਵਿੱਚ ਪਹਿਲਾਂ ਚਾਰ ਪੰਜ ਟੂਰਨਾਮੈਂਟ ਕਰਵਾਏ ਗਏ ਨੇ, ਕਬੱਡੀ ਟੂਰਨਾਮੈਂਟ, ਵਾਲੀਬਾਲ ਦੇ। ਇਹਨਾਂ ਬੱਚਿਆਂ ਨੇ ਬਹੁਤ ਵਧੀਆ ਨਸ਼ਾ ਰਹਿਤ ਤੇ ਨਸ਼ੇ ਤੋਂ ਰਹਿਤ, ਨਸ਼ੇ ਤੋਂ ਦੂਰ ਰਹਿਣਾ ਸਿੱਖਿਆ, ਜਿਹੜਾ ਬੰਦੇ ਨੂੰ ਜਦ ਆਪਣੇ ਸਰੀਰ ਨਾਲ ਜੋੜਨਾ, ਵਰਜਿਸ਼ ਨਾਲ ਜੋੜਨਾ, ਸਰੀਰ ਤਾਕਤਵੰਦ ਰੱਖਣਾ। ਤੇ ਅੱਜ ਜਿਹੜਾ ਇਹਨਾਂ ਨੇ ਹੋਰ ਵੀ ਕੰਮ ਵੱਡਾ ਕੀਤਾ, ਉਹ ਇਹ ਕੀਤਾ ਵੀ ਪਿੰਡ ਦੇ ਵਿੱਚ ਗਰੀਬ ਕੁੜੀਆਂ, ਮਤਲਬ ਜਿਹੜੀਆਂ ਲੋੜਵੰਦ ਪਰਿਵਾਰ ਸੀ, ਗਰੀਬ ਪਰਿਵਾਰ ਸੀ, ਵਿਚਾਰੇ ਨਹੀਂ ਦਾਜ ਦਹੇਜ ਦਾ ਉਹ ਕਰ ਸਕਦੇ, ਇਹਨਾਂ ਨੇ ਆਪਣੇ ਸਰਧਾ ਮੁਤਾਬਕ, ਹੈਸੀਅਤ ਮੁਤਾਬਕ ਉਹ ਗਰੀਬ ਧੀਆਂ ਨੂੰ ਅੱਜ ਆਨੰਦ ਕਰਵਾਏ ਤੇ ਆਪਣਾ ਵਿਆਹ ਕੀਤੇ ਉਹਨਾਂ ਦੇ। ਬਹੁਤ ਹੀ ਖੁਸ਼ੀਆਂ ਮਤਲਬ ਪ੍ਰਾਪਤ ਹੋਈਆਂ, ਬਹੁਤ ਹੀ ਖੁਸ਼ੀਆਂ ਭਰਾ ਮਾਹੌਲ ਬਣਿਆ ਤੇ ਮਤਲਬ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਹ ਸਿੱਖਿਆ ਮਿਲਦੀ ਆ ਵੀ ਗਰੀਬ ਦੀ ਮਦਦ ਕਰਨਾ, ਜਿਵੇਂ ਕਿ ਸਿੱਖ ਧਰਮ ਦੇ ਵਿੱਚ ਕਿਹਾ ਜਾਂਦਾ ਕਿ ਗੁਰੂ ਘਰ ਦੀ ਗੋਲਕ ਆ ਜਿਹੜੀ, ਉਹ ਗਰੀਬ ਦਾ ਮੂੰਹ ਆ। ਉਹਦੇ ਅਨੁਸਾਰ ਇਹਨਾਂ ਬੱਚਿਆਂ ਨੇ ਬਹੁਤ ਵਧੀਆ ਕੰਮ ਕੀਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਜਿਵੇਂ ਅੱਜ ਕਾਰਜ ਦਿਖਾਇਆ ਗਿਆ, ਵਿਆਹ ਦਾ ਕਰਿਆ ਗਿਆ, ਇਸ ਨੂੰ ਪੂਰਨ ਕਰਨ ਤੋਂ ਬਾਅਦ ਆਪਾਂ ਇੱਕ ਹੋਰ ਡੇਟ ਰੱਖੀ ਆ, ਜਿਹਦੇ ਵਿੱਚ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਦੇਵੀਗੜ੍ਹ ਦੇ ਜ਼ਿਲ੍ਹੇ ਦੇ ਵਿੱਚ ਆਪਾਂ ਬਹੁਤ ਬੜਾ ਕਬੱਡੀ ਕੱਪ ਕਰਵਾਉਣ ਜਾ ਰਹੇ ਹਾਂ, ਜਿਸ ਨੂੰ ਜਿਮੀ ਪੰਡਤ ਨਿਭਾ ਰਹੇ ਨੇ ਤੇ ਪ੍ਰਸ਼ਾਂਤ ਸ਼ਰਮਾ, ਇਕਬਾਲ ਲੰਬੜਦਾਰ, ਮਿੰਟੂ ਟਾਲ ਤੇ ਰੋਮੀ ਜੋਸ਼ੀ ਤੇ ਸਾਰੇ ਵੀਰ ਸਹਿਯੋਗੀ ਜਿਹੜੇ ਨਾਲ ਨੇ, ਉਹ ਸਾਡੇ ਨਾਲ ਨੇ। ਤੁਹਾਡਾ ਸਭ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਡੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਆਪਾਂ ਕੁੜੀਆਂ ਦੇ ਵਿਆਹ ਕਰਾ ਰਹੇ ਹਾਂ, ਲੋੜਵੰਦ ਧੀਆਂ ਦੇ। ਤੇ ਇਹ ਕੰਮ ਸਾਰੇ ਸਾਡੇ ਯਾਰ ਦੋਸਤ, ਆਪਣੇ ਸਹਿਯੋਗੀ ਸਾਰਿਆਂ ਦੀ ਕਿਰਪਾ ਨਾਲ ਹੋਇਆ। ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੋ ਸਾਡੇ ਨਾਲ ਖੜ੍ਹੇ। ਅਸੀਂ ਵੀ ਉਹਨਾਂ ਨਾਲ ਅੱਗੇ ਖੜਾਂਗੇ, ਜਿੱਥੇ ਵੀ ਸਾਡੀ ਲੋੜ ਹੋਈ ਅਸੀਂ ਸਾਰੇ ਉਹਨਾਂ ਨਾਲ ਖੜਾਂਗੇ। ਸੋ ਧੰਨਵਾਦ।